ਹਾਜੀ ਸਰ ਅੱਜ ਪ੍ਰੈਸ ਕਾਨਫਰੰਸ ਰੱਖੀ ਜਾਈ ਕਿ ਮਾਮਲਾ ਸੀਗਾ ਸਾਰਾ ਪੂਨ ਮਿਤੀ 13/2/25 ਨੂੰ ਸਾਡੇ ਆਪਣਾ ਐਸਐਸਆਈ ਵਿੰਨ ਧੀਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਵੈਸ਼ਨੂ ਤਾਮੰਦਰ ਕੋਲੇ ਨਾਕਾ ਲਾਇਆ ਹੋਇਆ ਸੀਗਾ ਤਾਂ ਸਾਡੇ ਉੱਥੇ ਬੁੱਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਤਿੰਨ ਬੰਦੇ ਆ ਜਿਹੜੇ ਆਮ ਲੁੱਟਾ-ਖੋਹਾਂ ਕਰਦੇ ਆ ਤੇ ਸਨੇਚਰ ਟਾਈਪ ਬੰਦੇ ਆ ਵੀ ਉਹਨਾਂ ਨੂੰ ਅਸੀਂ ਮਤਲਬ ਵੀ ਜੀ ਉਹਨਾਂ ਦੇ ਬਾਰੇ ਇਤਲਾਹ ਮਿਲੀ ਸੀ ਕਿ ਜਿਹਦੇ ਆਧਾਰ ਤੇ ਉਹਨਾਂ ਨੇ ਇਹਨਾਂ ਨੂੰ ਟਰੈਪ ਕਰਕੇ ਤਿੰਨ ਜਿਹੜੇ ਸਨੇਚਰ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ ਤੇਸਰੇ ਇਹਨਾਂ ਦਾ ਪਿੱਛੇ ਕੋਈ ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕੀਤਾ ਗਿਆ ਸੀ ਹਾਂ ਇਹ ਆਪਣਾ ਸਿਨਮਾ ਕ੍ਰਿਮੀਨਲ ਟਾਈਮ ਦੇ ਬੰਦੇ ਆ ਇਹ ਤਿੰਨੇ ਜਿਹੜੇ ਆ ਇਹ ਤਰਨਪ੍ਰੀਤ ਸਿੰਘ ਸਰਬਜੋਤ ਸਿੰਘ ਤੇ ਅਮਨ ਕੁਮਾਰ ਇਹ ਤਿੰਨੇ ਗ੍ਰਿਫਤਾਰ ਕਰ ਲਏ ਆ ਔਰ ਇਹਨਾਂ ਕੋਲੋਂ ਇੱਕ ਗੱਤਰਮਗਾ ਔਰ ਪੰਜ ਸੋਰੀ ਇੱਕ ਐਕਟਵਾ ਦੋ ਮੋਟਰਸਾਈਕਲ ਚੋਰੀ ਦੇ ਔਰ ਅੱਠ ਮੋਬਾਈਲ ਇਹਨਾਂ ਤੋਂ ਬਰਾਮਦ ਕੀਤੇ ਆ ਤੇ ਸਰ ਇਹ ਕਿਸ ਵਾਰਦਾ ਤੋਂ ਅਨਜਾਨ ਦਿੰਦੇ ਸੀਗੇ ਇਹ ਆਪ ਜਿਹੜੀ ਰਾਤਰ ਮਾਰ ਕੇ ਉਹ ਲੁੱਟਾਹੋਂ ਕਰਦੇ ਹਾਦੀ ਸੀਗੇ ਤੇ ਇਹਨਾਂ ਦੇ ਪਹਿਲਾਂ ਵੀ ਕਾਫੀ ਜ਼ਿਆਦਾ ਕਿੰਨੇ ਰਿਕਾਰਡ ਹੈ ਸਾਰਾ ਕਢਾਇਆ ਇਹਦਾ ਜਿਹੜਾ ਅਮਨ ਹੈ ਉਹਦੇ ਤੇ ਦੋ ਮਾਮਲੇ ਨੇ ਦਰਜ ਹੈ ਜਿਹੜਾ ਸਰਬਜੋਤ ਹੈ ਉਹਤੇ 11 ਮਾਮਲੇ ਨੇ ਦਰਜ ਨੇ ਬਖਾਉਂਕਾ ਉਹ ਥਾਣੇ ਦੇ ਵਿੱਚ ਔਰ ਜਿਹੜਾ ਤਰਨਪ੍ਰੀਤ ਹੈ ਉਹਤੇ ਚਾਰ ਮਾਮਲੇ ਨੇ ਇਹਨਾਂ ਦੀ ਉਮਰ ਵਗੈਰਾ ਕਿੰਨੀ ਕੀ ਸੀ ਇਹ ਨੀਅਰ ਬਾਉਂਡਰ 35 30 35 32 ਦੇ ਵਿੱਚ ਵਿੱਚ ਹੈਗੇ ਤੇ ਸਰ ਇਹਨਾਂ ਦਾ ਕੋਈ ਰਿਮਾਂਡ ਵਗੈਰਾ ਹਾਂ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਵੇ ਉਹਦੇ ਚ ਅਸੀਂ ਉਹ ਬਰਾਮਗੀ ਕਰਕੇ ਤੇ ਇਹਨਾਂ ਨੂੰ ਡੇਲਪੋਸ਼ੀਸ਼ ਆਦੇ ਆ ਠੀਕ ਠੀਕ ਹੈ